ਥਾਣਾ 7 ਦੇ ਅਧੀਨ ਆਉਂਦੇ ਬੋਮਬੇ ਕਲੋਨੀ ਨੇੜੇ ਚੀਮਾ ਚੋਂਕ ਦੇ ਕੋਲ ਲੁੱਟ ਖੋਹ ਤੇ ਲੜਾਈ ਦਾ ਝਗੜਾ ਮਾਮਲਾ ਸਾਹਮਣੇ ਆਇਆ। ਜਦੋਂ ਇਸ ਬਾਰੇ ਪੱਤਰਕਾਰਾਂ ਨੇ ਪੁੱਛਿਆ ਤਾਂ ਨਜ਼ੀਰ ਪੁੱਤਰ ਸੂਲਮ ਵਾਸੀ ਬੂਟਾ ਸਿੰਘ ਨੇ ਕਿਹਾ ਹੈ ਕਿ ਮੈਂ ਰਸਤੇ ਤੋਂ ਜਾ ਰਿਹਾ ਸੀ, ਇੰਨੇ ਵਿੱਚ ਮੇਰੀ ਨਿਗਾਹ ਗੈਸ ਏਜੰਸੀ ਵਿੱਚ ਕੰਮ ਕਰਨ ਵਾਲੇ ਵਿਅਕਤੀ ਤੇ ਪੈਂਦੀ ਹੈ। ਮੈਂ ਦੇਖਿਆ ਕਿ ਉਹ ਗੈਸ ਸਿਲੰਡਰਾਂ ਵਿੱਚੋਂ ਗੈਸ ਕੱਢਦੇ ਨਜ਼ਰ ਆ ਰਹੇ ਨੇ ਤੇ ਮੇਰੇ ਵੱਲ ਤੇ ਮੇਰੇ ਸਾਥੀਆਂ ਨੇ ਵੀਡੀਓ ਬਣਾਈ ਤੇ ਆਪਣੇ ਫੋਨ 'ਚ ਬਣਾ ਲਿੱਤੀ। ਇੰਨੇ ਦੇ ਵਿੱਚ ਇਹਨਾਂ ਵਿਅਕਤੀਆਂ ਨੂੰ ਪਤਾ ਲੱਗ ਜਾਂਦਾ ਹੈ ਤੇ ਉੱਥੇ ਹੀ ਦੋਨਾਂ ਸਾਥੀਆਂ ਨੂੰ ਇਹਨਾਂ ਨੇ ਕੁੱਟਣਾ ਸ਼ੁਰੂ ਅਤੇ ਮਾਰਨਾ ਉਸਦੇ ਸਾਥੀ ਨੂੰ ਸ਼ੁਰੂ ਕਰ ਦਿੱਤਾ ਤੇ ਫੋਨ ਵੀ ਤੋੜ ਦਿੱਤਾ, ਜਿਸ ਕਰਕੇ ਗੰਭੀਰ ਸੱਟਾਂ ਲੱਗੀਆਂ ਹਨ। ਇੰਨਾ ਹੀ ਨਹੀਂ ਬਲਕਿ ਉਹਨਾਂ ਨੇ ਕਿਹਾ ਹੈ ਕਿ ਪੱਤਰਕਾਰ ਬਦਨਾਮ ਕੀਤਾ ਗਿਆ ਹੈ, ਪਰ ਅਸੀਂ ਆਮ ਘਰਾਂ ਦੇ ਮੁੰਡੇ ਹਾਂ, ਅਸੀਂ ਕੋਈ ਪੱਤਰਕਾਰ ਨਹੀਂ ਹਾਂ ਤੇ ਸਾਨੂੰ ਪੱਤਰਕਾਰੀ ਬਾਰੇ ਕੁਝ ਨਹੀਂ ਪਤਾ। ਜਦੋਂ ਇਸ ਸੰਬੰਧ ਏਜੰਸੀ ਦੇ ਗੋਡਾਊਨ ਕੀਪਰ ਨਾਲ ਗੱਲਬਾਤ ਕੀਤੀ ਗਈ ਤੇ ਉਸ ਦਾ ਕਹਿਣਾ ਹੈ ਕਿ ਸਾਨੂੰ ਸਾਡੀ ਗੈਸ ਏਜੰਸੀ ਨੂੰ ਇਹ ਵਿਅਕਤੀ ਬਦਨਾਮ ਕਰ ਰਹੇ ਹਨ, ਅਸੀਂ ਇਹਨਾਂ ਨੂੰ ਨਹੀਂ ਜਾਣਦੇ ਤੇ ਸਾਡੇ ਵਰਕਰਾਂ ਦੇ ਕੋਲ ਪੈਸੇ, ਦੋ ਸਿਲੰਡਰ ਖੋਹ ਕੇ ਫਰਾਰ ਹੋਏ ਹਨ। ਇਸ ਲਈ ਇਹਨਾਂ ਦੀ ਕੁੱਟਮਾਰ ਕਰਕੇ ਇਲਾਕੇ ਦੇ ਵਿੱਚ ਭੀੜ ਵੱਲੋਂ ਇਕੱਠੀ ਕੀਤੀ ਗਈ ਹੈ। ਇਹ ਸਾਡੇ ਤੇ ਝੂਠੇ ਇਲਜ਼ਾਮ ਲਗਾ ਰਹੇ ਹਨ। ਇਸ ਤੋਂ ਇਲਾਵਾ ਇਸ ਮਾਮਲੇ 'ਚ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ। ਪੱਤਰਕਾਰ ਰਵੀ ਜੱਸੀ ਤੇ ਰਾਹੁਲ ਦੀ ਰਿਪੋਰਟ।
ਇਲਜ਼ਾਮ ਜਿਹੜੇ ਲੱਗੇ ਆ, ਜਿੱਥੇ ਗੈਸ ਏਜੰਸੀ ਵੱਲੋਂ ਤੁਹਾਡੇ ਉੱਤੇ ਇੱਕ ਕੰਪਲੇਂਟ ਕੀਤੀ ਗਈ ਸੀਗੀ, ਕੀ ਪੂਰਾ ਮਾਮਲਾ ਹੈ, ਦੱਸੋ।
ਭਾਜੀ, ਮਾਮਲਾ ਕੋਈ ਨਹੀਂ, ਸਾਡੇ ਤੇ ਇਦਾਂ ਦਾ ਕੋਈ ਵੀ ਪਰਚਾ ਪੁਰਚਾ ਨਹੀਂ ਹੈਗਾ ਪ੍ਰੈਸ ਦਾ। ਕਈ ਵੀ ਨਾ ਕਿਸੇ ਕੋਲ ਰੁਪਈਆ ਲਿਆ, ਨਾ ਕਿਸੇ ਦੀ ਕੋਈ ਵੀ ਕਹਿ ਦੇਵੇ ਵੀਡੀਓ ਵਿੱਚ ਵੀ ਇਹਨਾਂ ਕੋਲ ਅਸੀਂ ਰੁਪਈਆ ਲਿਆ, ਮੰਗਿਆ, ਪੈਸਾ ਮੰਗਿਆ ਜਾਂ ਕੁਝ ਵੀ ਆ, ਇਹ ਸਿਰਫ ਨਜਾਇਜ਼ ਕਰਦੇ ਪਏ ਆ।
ਭਾਜੀ, ਗੱਲ ਕੀ ਹੋਈ ਆ?
ਗੱਲ ਇਹ
ਕੀ ਮਾਮਲਾ ਸੀਗਾ ਤੇ ਕਿੱਦਾਂ ਪੂਰੀ ਇਹ ਸਿਚੁਏਸ਼ਨ ਕ੍ਰੀਏਟ ਹੋਈ?
ਅਸੀਂ ਉੱਥੋਂ ਹੀ ਲੰਘਦੇ ਸੀਗੇ, ਇਹ ਗੈਸ ਕੱਢਦੇ ਸੀਗੇ। ਇਹ ਗੈਸ ਕੱਢਦੇ ਕੱਢਦੇ ਸਾਡੇ ਮੇਰੇ ਨਾਲ ਦੇ ਮੁੰਡੇ ਨੇ ਵੀਡੀਓ ਬਣਾ ਲਈ। ਵੀਡੀਓ ਬਣਾਉਂਦੇ ਬਣਾਉਂਦੇ ਇਹ ਉਹਨਾਂ ਨੂੰ ਅੰਦਰ ਇੱਕ ਮੁੰਡੇ ਨੂੰ ਪਤਾ ਲੱਗ ਗਿਆ। ਬਣਾਉਂਦੇ ਬਣਾਉਂਦੇ ਇਹ ਹੱਥੋਂ ਪਾਈ ਹੋ ਗਏ। ਹੱਥੋਂ ਪਾਈ ਹੁੰਦੇ ਹੁੰਦੇ ਸਾਰੇ ਨਾਲ ਦੇ ਮੁੰਡੇ ਸਾਰੇ ਆਣ ਕੇ ਇਕੱਠੇ ਹੋ ਕੇ ਆਣ ਕੇ ਕੁੱਟਣਾ ਸਟਾਰਟ ਕਰ ਦਿੱਤਾ। ਤੇ ਅਸੀਂ ਜਦੋਂ ਕੁੱਟਣਾ ਸਟਾਰਟ ਕਰਤਾ, ਸਾਨੂੰ ਨਾਲ ਹੀ ਥੱਲੇ ਬਿਠਾ ਕੇ ਇਹਨਾਂ ਨੇ ਵੀਡੀਓ ਬਣਾ ਲਈ। ਮੇਰੇ ਨਾਲ ਦੇ ਦੀ ਬਾਂਹ ਤੋੜ ਦਿੱਤੀ, ਮੇਰਾ ਦੰਦ ਤੋੜ ਦਿੱਤਾ।
ਅੱਛਾ ਜੀ, ਤੁਹਾਡੇ ਕਿੰਨੇ ਜਣੇ ਸੀ ਤੁਸੀਂ ਟੋਟਲ?
ਅਸੀਂ ਤਿੰਨ ਜਣੇ ਸੀਗੇ।
ਤੇ ਉਹ ਕਿੰਨੇ ਜਣੇ ਸੀਗੇ?
ਉਹ 15 ਕੁ ਜਣੇ ਸੀਗੇ, 10।
ਲੇਕਿਨ ਤੁਹਾਨੂੰ ਕਿੱਦਾਂ ਇਨਫੋਰਮੇਸ਼ਨ ਮਿਲੀ ਕਿ ਗੈਸ ਕੱਢਣ ਡਏ ਆ?
ਅਸੀਂ ਤਾਂ ਲੰਘਦੇ ਪਏ ਸੀਗੇ ਜੀ।
ਅੱਛਾ।
ਲੰਘਦੇ ਪਏ ਸੀਗੇ, ਲੰਘਦੇ ਲੰਘਦੇ ਹੀ ਰੁਕੇ ਤਾਂ ਉੱਥੋਂ ਗੈਸ ਕੱਢਦੇ ਪਏ ਸੀਗੇ। ਉੱਦਾਂ ਹੀ ਪਤਾ ਲੱਗਦਾ ਸੀਗਾ ਵੀ ਉਹ ਸਿਲੰਡਰ 'ਚ ਇੱਕ ਦੂਜੇ ਸਿਲੰਡਰ ਜੋੜੇ ਪਏ ਸੀਗੇ।
ਹੂੰ ਹੂੰ ਹੂੰ।
ਜੋੜੇ ਪਏ ਸੀਗੇ, ਉਹਨਾਂ ਨੇ ਵੀਡੀਓ ਬਣਾਉਣ ਲੱਗ ਪਏ ਰੋਕ ਕੇ।
ਪਰ ਤੁਹਾਨੂੰ ਇੰਨੀ ਕਿਉਂ ਮਤਲਬ ਦਿੱਕਤ ਪਰੇਸ਼ਾਨੀ ਆਈ ਜੇ ਕੋਈ?
ਅਸੀਂ ਭਾਜੀ ਆਮ ਵਿਅਕਤੀ ਹਾਂ ਜੀ, ਆਮ ਵਿਅਕਤੀ ਹੋ ਕੇ ਤੁਹਾਡੇ ਸਾਹਮਣੇ ਸਿਲੰਡਰ ਸਾਨੂੰ ਵੀ ਆਮ ਵਿਅਕਤੀ ਨੂੰ ਇਦਾਂ ਕਰੀ ਜਾਣਗੇ ਤੇ ਸਿੱਧਾ ਧੱਕਾ ਕਰਨ ਡਏ ਆ ਜੀ। ਅਸੀਂ ਆਮ ਵਿਅਕਤੀ ਹੋ ਕੇ ਰੋਕਿਆ ਉਹਨਾਂ ਨੂੰ।
ਤੁਸੀਂ ਗੈਸ ਸਿਲੰਡਰ ਕਿੱਥੇ ਲੈਂਦੇ ਹੋ?
ਅਸੀਂ ਰਣਵੀਰ ਗੈਸ ਤੋਂ ਸਿਲੰਡਰ ਲੈਂਦੇ ਆ।
ਤੇ ਜਿਹੜਾ ਮਾਮਲਾ ਆਇਆ, ਇਹ ਕਿੱਥੇ ਦਾ ਹੈ?
ਇਹ ਵੀ ਰਣਵੀਰ ਗੈਸ ਦਾ ਹੀ ਹੈ।
ਅੱਛਾ, ਮਤਲਬ ਤੁਸੀਂ ਇੱਥੋਂ ਹੀ ਲੈਂਦੇ ਸੀਗੇ ਸਿਲੰਡਰ?
ਹਾਂਜੀ, ਇੱਥੋਂ ਹੀ।
ਤੇ ਤਾਂ ਹੀ ਤੁਹਾਡੀ ਮਤਲਬ ਆਪਸ 'ਚ ਤੁਸੀਂ ਉਹਨਾਂ ਵੱਲੋਂ ਮਤਲਬ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਹਾਂਜੀ, ਹਾਂਜੀ।
ਅੱਛਾ, ਜਦੋਂ ਵੀਡੀਓ ਬਣਾਉਣ ਦੀ ਕੋਸ਼ਿਸ਼ ਤੁਹਾਡੇ ਵੱਲੋਂ ਕੀਤੀ ਜਾ ਰਹੀ ਸੀ ਤੇ ਕੌਣ-ਕੌਣ ਵਿਅਕਤੀ ਜਿਹੜੇ ਆਏ ਆ ਤੇ ਕਿੱਦਾਂ ਕਿੱਦਾਂ ਅੱਗੇ ਪੂਰੀ ਸਿਚੁਏਸ਼ਨ ਕ੍ਰੀਏਟ ਹੋਈ?
ਅਸੀਂ ਗੈਸ ਜਦੋਂ ਕੱਢਦੇ ਸੀ, ਉਹ ਵੀਡੀਓ ਮੇਰੇ ਨਾਲ ਦਾ ਬਣਾਉਣ ਲੱਗ ਪਿਆ। ਪਹਿਲਾਂ ਉਹਨੂੰ ਕੁੱਟਣ ਲੱਗੇ, ਉਹਨੂੰ ਕੁੱਟ ਕੇ ਨਾਲ ਦਾ ਮੁੰਡਾ ਭੱਜਣ ਲੱਗਾ, ਇਹਨੂੰ ਫੜ ਲਿਆ, ਇਹਨੂੰ ਫੜ ਕੇ ਨਾਲ ਹੀ ਮੈਨੂੰ ਫੜ ਕੇ ਨਾਲ ਹੀ ਕੁੱਟਣ ਲੱਗ ਪਏ। ਕੁੱਟ ਕੇ ਨਾਲ ਹੀ ਥੱਲੇ ਬਿਠਾ ਲਿਆ। ਜਿਹੜੇ ਫੋਨ 'ਚ ਵੀਡੀਓ ਸੀ, ਉਹ ਵੀਡੀਓ ਡਿਲੀਟ ਕਰ ਦਿੱਤੀ, ਨਾਲ ਫੋਨ ਤੋੜ ਦਿੱਤਾ।
ਜਿਨ੍ਹਾਂ ਵੱਲੋਂ ਕੁੱਟਮਾਰ ਕੀਤੀ ਗਈ, ਉਹਨਾਂ ਦੇ ਕੁਝ ਨਾਮ ਬਾਰੇ ਦੱਸ ਸਕਦੇ ਹੋ?
ਜਾਣਦੇ ਹੋ ਤੁਸੀਂ?
ਸਾਬੀ ਆ ਇੱਕ ਦਾ ਨਾਂ, ਇੱਕ ਦਾ ਨਾਂ ਬਾਦਸ਼ਾਹ ਤੇ ਇੱਕ ਦਾ ਨਾਂ ਉਹ ਰੋਹਿਤ ਆ ਤੇ ਇੱਕ ਦਾ ਨਾਂ ਆਸ਼ੂ ਆ। ਬਾਕੀ ਕਈ ਅਣਪਛਾਤੇ, ਉਹਨਾਂ ਦਾ ਨਾਂ ਨਹੀਂ ਪਤਾ।
ਜੀ।
ਪਹਿਲੋਂ ਵੀ ਕਦੀ ਇਦਾਂ ਕਿਸੇ ਨਾਲ ਹੋਇਆ ਵਾ?
ਨਹੀਂ ਨਹੀਂ, ਪਹਿਲਾਂ ਨਹੀਂ ਇੱਦਾਂ ਦਾ।
ਜੀ, ਲੇਕਿਨ ਇਹਨਾਂ ਨੇ ਤੁਹਾਨੂੰ ਪੱਤਰਕਾਰ ਕਿਉਂ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ?
ਪੱਤਰਕਾਰ ਤਾਂ ਭਾਜੀ ਨਜਾਇਜ਼ ਕੀਤੀ ਆ, ਨਜਾਇਜ਼। ਅਸੀਂ ਤਾਂ ਕੋਈ ਇੱਦਾਂ ਦਾ ਸਾਡੇ ਤੇ ਕੋਈ ਵੀ ਕੋਈ ਕਹਿ ਦੇਵੇ ਵੀ ਸਹੀ ਕਿਸੇ ਕੋਲ ਪੈਸੇ ਮੰਗੇ ਜਾਂ ਕੁਛ ਵੀ, ਇਹਨਾਂ ਨਜਾਇਜ਼ ਜਾਣੀ ਕਿ ਕਿਹਾ ਵਾ ਵੀ ਅਸੀਂ ਵੀਡੀਓ ਬਣਾਉਂਦੇ ਪਏ ਸੀਗੇ, ਵੀਡੀਓ ਬਣਾਉਂਦੇ ਤੇ ਜਾਣ ਕੇ ਕਹਿ ਤਾ ਜੀ, ਉਹਨਾਂ ਨੇ ਜਾਣ ਕੇ ਸਾਨੂੰ ਫੜ ਕੇ ਥਾਣੇ ਦੇ ਦਿੱਤਾ ਵੀ ਇਹ ਕਹਿੰਦੇ ਜੀ ਨਜਾਇਜ਼ ਪੈਸੇ ਲੈਣ ਆਏ ਆ।
ਇਹਨਾਂ ਨੂੰ ਇੰਨੀ ਖੁੱਲ੍ਹ ਕਿੱਥੋਂ ਮਿਲਦੀ ਹੈ? ਕੋਈ ਡਰ ਦੁੱਕਣ ਨਹੀਂ ਇਹਨਾਂ ਨੂੰ ਕਿਸੇ ਦਾ, ਨਾ ਪੁਲਿਸ ਦਾ, ਨਾ ਮਾਲਕ ਦਾ?
ਇਹ ਭਾਜੀ ਆਮ ਆਦਮੀ ਪਾਰਟੀ ਦਾ ਜਿਹੜਾ ਮਾਲਕ ਆ, ਆਮ ਆਦਮੀ ਪਾਰਟੀ ਦਾ ਜਿਹੜਾ ਵਰਕਰ ਆ, ਉਹ ਮਾਲਕ ਆ ਤੇ ਉਹਨੇ ਇਹ ਗੁੰਡੇ ਰੱਖੇ ਵੇ ਨਵੇਂ, ਸ਼ਰੇਆਮ ਗੈਸ ਨਿਕਲਦੀ ਪਈ ਆ।
ਮਾਲਕ ਹੀ ਮਾਲਕ ਨੂੰ ਪਤਾ ਇਸ ਚੀਜ਼ ਬਾਰੇ? ਜੀ। ਜੀ, ਉਹਨਾਂ ਨੂੰ ਇਸ ਚੀਜ਼ ਦੀ ਨੌਲੇਜ ਹੈ?
ਉਹਨਾਂ ਨੂੰ ਨੌਲੇਜ ਹੈਗੀ ਆ, ਪਤਾ ਨਹੀਂ ਸ਼ੋਰ, ਮੈਨੂੰ ਤਾਂ ਇਹ ਚੀਜ਼ ਦਾ ਪਤਾ ਨਹੀਂ ਨੌਲੇਜ ਹੈਗੀ ਕਿ ਨਹੀਂ ਹੈਗੀ।
ਜੀ। ਜੀ।
ਤੇ ਬਾਕੀ ਉੱਥੇ ਨਿਕਲਦਾ ਜੋ ਵੀ ਹੁੰਦਾ ਸ਼ਰੇਆਮ ਦਾ। ਕਾਫੀ ਵਾਰੀ ਪਹਿਲਾਂ ਵੀ ਕਾਫੀ ਕੰਪਲੇਂਟਾਂ ਹੋ ਚੁੱਕੀਆਂ।
ਜੀ।
ਹਰ ਇੱਕ ਘਰ 'ਚ ਜਿਹੜੇ 2, 2.5, 3 ਕਿਲੋ ਘੱਟ ਜਾਂਦੀ ਹੀ ਜਾਂਦੀ ਆ। ਹਾਂਜੀ ਹਾਂਜੀ, ਪਹਿਲਾਂ ਵੀ ਕਾਫੀ ਕੰਪਲੇਂਟਾਂ ਹੋਈਆਂ ਜੀ।
ਅੱਛਾ, ਪਹਿਲੋਂ ਵੀ ਇੱਦਾਂ ਦਿੱਕਤ ਆਈ ਹੈ? ਜੀ, ਤੇ ਹੁਣ ਜਿੱਦਾਂ ਮਤਲਬ ਇਹਨਾਂ ਵੱਲੋਂ ਤੁਹਾਡੇ ਨਾਲ ਮਾਰਕੁੱਟ ਕੀਤੀ ਗਈ, ਇਸ ਦੇ ਰਿਲੇਟਿਡ ਤੁਹਾਡੇ ਵੱਲੋਂ ਕੋਈ ਕੰਪਲੇਂਟ ਦਿੱਤੀ ਜਾਏਗੀ?
ਹਾਂਜੀ ਹਾਂਜੀ, ਅਸੀਂ ਉੱਪਰ ਤੱਕ ਪੇਸ਼ ਹੋਵਾਂਗੇ ਜੀ। ਅਸੀਂ ਸਵੇਰੇ ਕਮਿਸ਼ਨਰ ਦੇ ਪੇਸ਼ ਹੋਵਾਂਗੇ ਵੀ ਇਹ ਕੀ ਚੱਕਰ, ਕਿੱਦਾਂ ਜਿਹਦਾ ਕਿੱਦਾਂ ਕਿਉਂ ਕੁੱਟਿਆ ਇਹਨੂੰ, ਕਿੱਦਾਂ ਕੁੱਟਿਆ। ਮੁੰਡੇ ਦੀ ਬਾਂਹ ਤੋੜ ਦਿੱਤੀ ਆ, ਮੇਰਾ ਦੰਦ ਇਹਦਾ, ਇੱਕ ਮੁੰਡੇ ਨੂੰ ਹੋਸ਼ ਹੀ ਹੈ ਨਹੀਂ।
ਅੱਛਾ, ਤੁਸੀਂ ਕੀ ਕੰਮ ਕਰਦੇ ਹੋ ਪਹਿਲਾਂ? ਇਸ ਦੇ ਬਾਰੇ ਥੋੜ੍ਹਾ ਦੱਸੋਗੇ?
ਮੈਂ ਸਿਲੰਡਰ ਦਾ ਕੰਮ ਹੀ ਕਰਦਾ ਸੀਗਾ ਪਹਿਲਾਂ ਜੀ।
ਪਹਿਲੇ ਸਿਲੰਡਰ ਦਾ ਕੰਮ ਕਰਦੇ ਆ, ਹੁਣ ਕੀ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ, ਗੱਡੀ ਗੱਡੀ ਚਲਾਉਂਦਾ ਹੁਣ ਡਰਾਈਵਰ।
ਹੁਣ ਗੱਡੀ ਚਲਾਉਂਦੇ।
ਹਾਂਜੀ, ਡਰਾਈਵਰ।
ਪਰ ਤੁਹਾਨੂੰ ਹੀ ਪੱਤਰਕਾਰ ਕਿਉਂ ਇਹਨਾਂ ਨੇ ਸਾਬਤ ਕੀਤਾ ਹੈ, ਇਹਦੇ ਬਾਰੇ?
ਉਹ ਨਜਾਇਜ਼ ਕੀਤਾ ਵੀ ਅਸੀਂ ਵੀਡੀਓ ਬਣਾ ਲਈ, ਵੀਡੀਓ ਬਣਾ ਲਈ।
ਜੀ।
ਉਹ ਕਹਿੰਦੇ ਜੀ ਤੁਸੀਂ ਪੱਤਰਕਾਰ ਆ ਵੀ ਨਜਾਇਜ਼ ਵੀਡੀਓ ਬਣਾਉਣ ਲੱਗ ਪਏ ਆ।
ਅੱਛਾ,
ਅਸੀਂ ਤਾਂ ਵੀਡੀਓ ਤਾਂ ਬਣਾਈ ਸੀ ਵੀ ਆਮ ਇਹ ਗੈਂਗ ਨਿਕਲਦੀ ਵੀਡੀਓ ਬਣਾਉਂਦੇ ਆ, ਕਹਿੰਦੇ ਤੁਸੀਂ ਪੱਤਰਕਾਰ ਆ।
ਤੇ ਲੋਕਾਂ ਦਾ ਭਲਾ ਹੋ ਸਕੇ, ਲੋਕਾਂ ਦਾ ਭਲਾ ਹੋ ਸਕੇ ਵੀ ਜਿਹੜਾ ਲੋਕਾਂ ਨੂੰ ਜਾਗਰੂਕ ਕਰ ਸਕੀਏ ਅਸੀਂ।
ਹਾਂਜੀ, ਲੋਕਾਂ ਜਾਗਰੂਕ ਕਰ ਸਕੇ। ਤੇ ਇਹਨਾਂ ਨੇ ਕਹੇ ਕਿ ਜਾਣ ਕੇ ਕਹਿ ਦਿੱਤਾ ਜੀ ਇਹ ਪੱਤਰਕਾਰ ਆ, ਜਾਣ ਕੇ ਝੂਠਾ, ਇਹ ਉਹ ਇੱਦਾਂ ਉੱਦਾਂ ਕਰਕੇ।
ਅੱਛਾ ਜੀ। ਅੱਛਾ
ਬਾਕੀ ਜੋ ਵੀ ਹੈਗਾ ਵੈਰੀਫਾਈ ਹੋ ਗਈ ਆ 7 ਨੰਬਰ, ਕੋਈ ਇੱਦਾਂ ਦਾ ਇਸ਼ੂ ਨਹੀਂ ਸੀਗਾ ਜੀ।
ਜੀ। ਅੱਛਾ ਜੀ।
ਇਹਨਾਂ ਨੇ ਕੁੱਟ ਕੇ ਫੜਾਤਾ ਸੀਗਾ ਜੀ। ਬਾਕੀ ਕੋਈ ਇੱਦਾਂ ਦਾ ਉਹਨਾਂ ਨੇ ਜੋ ਵੀ ਵੈਰੀਫਾਈ ਕੀਤੀ ਆ, ਉਹ ਇੱਦਾਂ ਦਾ ਕੋਈ ਐਲੀਗੇਸ਼ਨ ਨਹੀਂ ਆਇਆ ਜੀ।
ਉਸ ਤੋਂ ਬਾਅਦ ਪੁਲਿਸ ਨੇ ਤੁਹਾਨੂੰ ਛੱਡ ਦਿੱਤਾ?
ਹਾਂਜੀ।
ਅਤੇ ਇਹ ਜਿਹੜਾ ਹੈਗਾ ਆ ਇਲਾਕੇ ਦੇ ਵਿੱਚ ਜਿਹੜਾ ਗੰਭੀਰ ਮੁੱਦਾ ਜਿਹੜਾ ਬਣ ਕੇ ਰਹਿ ਗਿਆ, ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਸ ਤਰ੍ਹਾਂ ਦੀਆਂ ਅਫਵਾਹਾਂ ਜਿਹੜੀਆਂ?
ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਸ ਘਰੇ ਵੀ ਸਿਲੰਡਰ ਆਉਂਦਾ, ਉਹ ਚੰਗੀ ਤਰ੍ਹਾਂ ਚੈੱਕ ਕਰ ਲਵੇ ਸੀਲ ਤੇ ਸਿਲੰਡਰ।
ਜੀ,
3 ਕਿੱਲੋ, 2 ਕਿੱਲੋ, 2.5 ਕਿੱਲੋ ਘੱਟ ਹੁੰਦੀ ਹੁੰਦੀ ਆ। ਜੇ ਨਹੀਂ ਹੁੰਦੀ ਤੇ ਕੰਡੇ 'ਤੇ ਜਾ ਕੇ ਚੈੱਕ ਕਰ ਲੈਣ।
ਅੱਛਾ ਜੀ।
ਜੇ ਅੱਜ ਕਿ ਇਹਨਾਂ ਦੇ ਕਈਆਂ ਦੇ ਘਰਾਂ 'ਚ ਸਿਲੰਡਰ ਆਇਆ ਵੀ ਹੈਗਾ ਤੇ ਉਹ ਚੈੱਕ ਜਾ ਕੇ ਕਰ ਲੈਣ ਵੀ ਘੱਟ ਨਾ ਹੋਵੇ ਤੇ ਫਿਰ ਜੋ ਕਹੇ ਮੈਂ ਸਜ਼ਾ ਭੁਗਤਣ ਨੂੰ ਰੈਡੀ ਹਾਂ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਨਜ਼ੀਰ ਆ ਜੀ।
ਠੀਕ ਹੈ। ਤਾਂ ਤੁਹਾਡੇ ਨਾਲ ਜਿਹੜੇ ਹੋਰ ਵੀ ਜਿਹੜੇ ਦੋ ਵਿਅਕਤੀ ਸੀਗੇ, ਉਹਨਾਂ ਦੇ ਬਾਰੇ ਕੁਛ, ਉਹਨਾਂ ਦਾ ਕੀ ਨਾਮ ਹੈ?
ਉਹ ਆ ਇੱਕ ਦਾ ਨਾਮ ਰਿੰਚੂ ਹੈ ਜੀ ਤੇ ਇੱਕ ਦਾ ਨਾਮ ਸਿਮਰਨ ਆ ਜੀ।
ਅੱਛਾ ਜੀ।
ਉਹ ਹਜੇ ਠੀਕ ਨਹੀਂ ਹੈਗਾ, ਬੇਹੋਸ਼ ਆ।
ਉਹਨਾਂ ਦੇ ਨਾਲ ਵੀ ਕਹਿੰਦੇ ਨੇ ਕੁੱਟਮਾਰ ਕੀਤੀ ਗਈ ਆ।
ਉਹਦੇ ਨਾਲ ਵੀ ਕਾਫੀ ਕੁੱਟਮਾਰ ਕੀਤੀ, ਉਹ ਠੀਕ ਨਹੀਂ ਹੈਗਾ ਜੀ, ਬੇਹੋਸ਼ ਹੈ ਜੀ।
ਅਤੇ ਹੁਣ ਤੁਹਾਡੀ ਅਗਲੀ ਮੰਗ ਕੀ ਹੈਗੀ ਹੈ?
ਸਾਨੂੰ ਇਨਸਾਫ ਦਿੱਤਾ ਜਾਵੇ ਜੀ ਤੇ ਇਹ ਜਿਹੜੇ ਗੈਸ ਕੱਢਦੇ ਇਹਨਾਂ ਨੂੰ ਨੱਥ ਪਾਈ ਜਾਵੇ ਜੀ।
ਠੀਕ ਹੈ ਜੀ।
ਇਹ ਸ਼ਰੇਆਮ ਕੱਢਦੇ ਆ।
ਠੀਕ ਹੈ ਜੀ।
ਕੰਮ ਕਰਨ ਤੋਂ ਰੋਕਣ ਗਏ ਸੀ, ਉਹਨਾਂ ਨੇ ਨਜਾਇਜ਼ ਉਹਨਾਂ ਨੇ ਸਾਡੇ ਬੱਚਿਆਂ ਨਾਲ ਧੱਕਾ ਕੀਤਾ। ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਮੁੰਡੇ ਦੀ ਬਾਂਹ ਤੋੜ ਦਿੱਤੀ ਆ, ਦੂਜਾ ਮੁੰਡੇ ਨੂੰ ਕੋਈ ਹੋਸ਼ ਨਹੀਂ ਹੈਗੀ। ਮੇਰੇ ਬ੍ਰਦਰ ਦਾ ਦੰਦ ਤੋੜ ਦਿੱਤਾ ਆ। ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਜਿਹੜੇ ਲੋਕਾਂ ਨੂੰ ਗੈਸ ਕੱਢ ਕੇ ਦਿੰਦੇ ਆ ਸਿਲੰਡਰ, ਗਰੀਬ ਲੋਕ ਪਤਾ ਨਹੀਂ ਕਿੱਦਾਂ ਕਰਕੇ 1000 ਦਾ ਸਿਲੰਡਰ ਭਰਾਉਂਦੇ ਆ, ਉਹਨਾਂ ਨੂੰ ਅੱਧੋ ਡੂਢ ਦਿੰਦੇ ਆ, ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਗਰੀਬਾਂ ਨੂੰ ਲੁੱਟਦੇ ਆ। ਜੇ ਕੋਈ ਆਵਾਜ਼ ਕਰਦਾ ਗਰੀਬਾਂ ਤੇ, ਜੇ ਕੋਈ ਆਵਾਜ਼ ਕਰਦਾ, ਉਹਦੇ ਲਈ ਕੋਈ ਗਲਤ ਗੱਲ ਨਹੀਂ, ਸਹੀ ਗੱਲ ਆ। ਜੇ ਇਹ ਗਏ ਸੀ ਕਿ ਤੁਸੀਂ ਗਰੀਬਾਂ ਨੂੰ ਕਿਉਂ ਲੁੱਟਦੇ ਆ, ਤੇ ਉਹਨਾਂ ਨੇ ਰਲ ਕੇ ਇਹਨਾਂ ਨੂੰ ਕੁੱਟਿਆ, 15-20 ਬੰਦਿਆਂ ਨੇ ਹਮਲਾ ਕੀਤਾ, ਤੇ ਸਾਨੂੰ ਇਨਸਾਫ ਚਾਹੀਦਾ।
ਭਾਈ ਸਾਹਿਬ, ਤੁਸੀਂ ਉੱਥੇ ਕਰਨ ਕੀ ਗਏ ਸੀਗੇ? ਜਿਸ ਸਮੇਂ ਇਹ ਪੂਰੀ ਵਾਰਦਾਤ ਹੋਈ, ਉਸ ਟਾਈਮ ਕਰਦੇ ਕੀ ਪਏ ਸੀਗੇ ਉੱਥੇ ਤੇ ਤੁਹਾਨੂੰ ਕਿੱਦਾਂ ਪਤਾ ਚੱਲਿਆ ਕਿ ਗੈਸ ਕੱਢਦੇ ਪਏ ਨੇ?
ਅਸੀਂ ਭਾਜੀ ਭਾਜੀ ਸਾਡੇ ਰਿਸ਼ਤੇਦਾਰ ਦਾ ਸਿਲੰਡਰ ਆਂਦਾ ਸੀਗਾ। ਅਸੀਂ ਜਸਟ ਨਾਰਮਲ ਉਹਨਾਂ ਨੂੰ ਇਹ ਕਹਿਣ ਗਏ ਸੀਗੇ ਵੀ ਘੱਟ ਸਿਲੰਡਰ ਸੀਗਾ ਯਾਰ, ਚੇਂਜ ਕਰ ਲਿਓ। ਚੇਂਜ ਕਰਦੇ ਕਰਦੇ ਅਸੀਂ ਦੇਖਿਆ ਤੇ ਉਹ ਗੈਸ ਕੱਢਣ ਡਏ ਆ।
ਅੱਛਾ ਜੀ।
ਅਸੀਂ ਗੈਸ ਕੱਢਦੇ, ਮੇਰੇ ਨਾਲ ਦੇ ਰੋਡ ਤੇ ਕੱਢਦੇ ਪਏ, ਸ਼ਰੇਆਮ ਕੱਢਦੇ ਪਏ।
ਨਹੀਂ, ਰੋਡ ਤੇ ਕੱਢਦੇ ਪਏ ਸੀ ਉਹ? ਨਹੀਂ, ਸਿਲੰਡਰ ਘਰ ਦੇਣਾ ਸੀ?
ਘਰੇ ਨਹੀਂ, ਘਰੇ ਦੇਣ ਨਹੀਂ ਸਰ, ਪਹਿਲਾਂ ਸਾਡੇ ਘਰੇ ਦੇਣ ਆਏ ਸੀਗੇ ਤੇ ਉਹ ਘੱਟ ਸਿਲੰਡਰ ਸੀਗਾ। ਅਸੀਂ ਸਿਰਫ ਕੰਪਲੇਂਟ ਲਿਖਾਉਣ ਗਏ ਸੀਗੇ, ਕਹਿਣ ਗਏ ਸੀਗੇ ਵੀ ਸਿਲੰਡਰ ਘੱਟ ਆ ਤੇ ਵੀ ਚੇਂਜ ਕਰ ਦਿਓ। ਚੇਂਜ ਕਰਦੇ ਕਰਦੇ ਬਸ ਇੱਦਾਂ ਹੀ ਹੋ ਗਿਆ।
ਕੋਈ ਗੱਲ ਛੱਡੋ।
ਆਪਣਾ ਜੀ?
ਮੇਰਾ ਨਾਮ ਜੀ ਰਵੀ ਹੈ ਜੀ।
ਜਿਹੜਾ ਭਾਜੀ ਅੱਜ ਐਲੀਗੇਸ਼ਨ ਲੱਗ ਰਿਹਾ, ਉਹਦਾ ਕੀ ਮਾਮਲਾ ਕੀ, ਦੱਸਿਓ।
ਮੈਂ ਤਾਂ ਦੇਖੋ ਜੀ ਇੱਥੇ ਰਹਿੰਦਾ ਆਪਣਾ ਗੋਡਾਊਨ ਦੇ ਵਿੱਚ ਹੀ, ਮੇਰੇ ਦੇਖ ਰੇਖ ਇੱਥੇ ਤੀਕਰ ਦੀ ਆ।
ਅੱਛਾ ਜੀ। ਠੀਕ ਹੈ ਜੀ।
ਬਾਕੀ ਇਹ ਜਿਹੜੇ ਐਲੀਗੇਸ਼ਨ ਲਾ ਰਹੇ ਆ ਕਿ ਇਹ ਗੈਸ ਕੱਢਦੇ ਪਏ, ਇਹ ਸਰਾਸਰ ਗਲਤ ਆ।
ਅੱਛਾ ਜੀ।
ਇਹ ਜਾਣਬੁੱਝ ਕੇ ਸਾਡੇ ਵਰਕਰਾਂ ਦਾ ਤੇ ਸਾਡੀ ਏਜੰਸੀ ਦਾ ਨਾਮ ਮਤਲਬ ਖਰਾਬ ਕਰਨਾ ਚਾਹੁੰਦੇ ਆ।
ਠੀਕ ਹੈ ਜੀ।
ਤੇ ਸਾਡੇ ਤਾਂ ਮਾਲਕਾਂ ਵੱਲੋਂ ਵੀ ਇਹੀ ਸੁਨੇਹਾ ਆ ਤੇ ਸਾਡੇ ਵੱਲੋਂ ਵੀ ਇਹ ਸੁਨੇਹਾ ਕਿ ਹਰ ਬੰਦੇ ਨੂੰ ਸਿਲੰਡਰ ਮਤਲਬ ਤੋਲ ਕੇ ਦੇਣਾ ਚਾਹੀਦਾ।
ਠੀਕ ਹੈ ਜੀ।
ਤੋਲ ਕੇ ਲਵੋ ਆਪਣੇ, ਜੋ ਵੀ ਗੈਸ ਹੈ ਉਹ ਸਾਰੀ ਪੂਰੀ ਹੋਣੀ ਚਾਹੀਦੀ ਹੈ, ਸੀਲ ਬੰਦ ਹੁੰਦੀ ਆ। ਇਹ ਤਾਂ ਐਵੇਂ ਹੀ ਜਾਣਬੁੱਝ ਕੇ ਖਰਾਬੀ ਕਰਦੇ ਆ ਜੀ।
ਠੀਕ ਹੈ ਜੀ।
ਤੇ ਇਹ ਜਿਹੜਾ ਤੁਹਾਡੇ ਇਹ ਜਿਹੜਾ ਉਹਨਾਂ ਵੱਲੋਂ ਤੁਹਾਡੇ ਤੇ ਹੀ ਕੀ ਐਲੀਗੇਸ਼ਨ ਲੱਗ ਰਿਹਾ ਆ ਵੀ ਜਿਹੜਾ ਆ ਰਣਵੀਰ ਗੈਸ ਏਜੰਸੀ ਦੇ ਵੱਲੋਂ ਜਿਹੜਾ ਇਹ ਜਿਹੜਾ ਕੰਮ ਕੀਤਾ ਜਾਂਦਾ, ਗੈਸ ਜਿਹੜੀ ਆ ਤੋਲ ਘੱਟ ਨਿਕਲਦਾ, ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਆ?
ਇਹ ਸਰਾਸਰ ਗਲਤ ਹੈ ਜੀ। ਇਹ ਜਾਣਬੁੱਝ ਕੇ ਬਦਨਾਮੀ ਕਰਨ ਦਾ ਕਰਕੇ ਇਹ ਐਲੀਗੇਸ਼ਨ ਲਗਾ ਰਹੇ ਆ।
ਤੇ ਇਹ ਜਿਹੜੇ ਬੰਦੇ ਹੈਗੇ ਆ ਜਿਨ੍ਹਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਆ, ਇਹ ਕੋਈ ਤੁਹਾਡੀ ਨੌਲੇਜ ਦੇ ਵਿੱਚ ਹੈ, ਕੋਈ ਜਾਣ ਪਹਿਚਾਣ 'ਚ ਹੈ ਵੀ ਕੌਣ ਆ ਕੌਣ ਨਹੀਂ?
ਨਹੀਂ ਜੀ, ਮੈਨੂੰ ਤਾਂ ਪਹਿਲੀ ਵਾਰੀ ਪਤਾ ਲੱਗਾ, ਇਹ ਆਪਣੇ ਆਪ ਨੂੰ ਮੁੰਡਿਆਂ ਦੇ ਕੋਲੋਂ ਸੁਣਿਆ, ਡਿਲੀਵਰੀ ਬੋਏ ਦੇ ਕੋਲੋਂ, ਕਿ ਆਪਣੇ ਆਪ ਨੂੰ ਪੱਤਰਕਾਰ ਦੱਸਦੇ ਆ।
ਅੱਛਾ ਜੀ। ਅੱਛਾ ਜੀ।
ਤੇ ਸਿਲੰਡਰ ਖੋਹਦੇ। ਅੱਜ ਵੀ ਇਹਨਾਂ ਨੇ ਬੰਬੇ ਨਗਰ ਦੇ ਕੋਲ ਸਾਡੇ ਵਰਕਰ ਨੂੰ ਇਹ ਘੇਰ ਕੇ ਤੇ ਉਹਦੇ ਕੋਲੋਂ 2960 ਰੁਪਏ ਤੇ ਦੋ ਸਿਲੰਡਰ ਖੋਹੇ ਤੇ ਉਹਨੇ ਰੌਲਾ ਪਾਇਆ ਤੇ ਪਬਲਿਕ ਨੇ ਆਣ ਕੇ ਛੁਡਵਾਇਆ ਤੇ ਉਹਨਾਂ ਨੂੰ ਪਬਲਿਕ ਨੇ ਹੀ ਕੁੱਟਮਾਰ ਕੀਤੀ ਆ।
ਤੇ ਉਹਨਾਂ ਵੱਲੋਂ ਜਿਹੜਾ ਇਲਜ਼ਾਮ ਲਗਾਏ ਜਾ ਰਹੇ, ਜਿਹੜੇ ਤਿੰਨ ਵਿਅਕਤੀਆਂ ਨੇ ਮੈਨੂੰ ਕੁੱਟਮਾਰ ਕੀਤੀ ਆ ਤੇ ਹੋਰ ਵੀ ਜਿਹੜੇ 10 ਤੋਂ 15 ਜਿਹੜੇ ਦੱਸ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਉਹ ਪਬਲਿਕ ਹੀ ਆ ਜੀ।
ਪਬਲਿਕ ਹੀ ਆ। ਤੁਹਾਡੇ ਵਿੱਚੋਂ ਯਾਨੀ ਕਿ ਤੁਹਾਡਾ ਕੋਈ ਵੀ ਵਰਕਰ ਜਿਹੜਾ ਉਹ ਇਸ ਵੇਲੇ ਨਹੀਂ ਸੀਗਾ ਮੌਕੇ 'ਤੇ ਮੌਜੂਦ ਜਿਹੜਾ?
ਉਹ ਬਾਅਦ ਵਿੱਚ ਪਹੁੰਚ ਗਏ ਸਾਰੇ ਜਾਣੇ, ਉਹਨਾਂ ਨੇ ਇਨਫੋਰਮ ਕੀਤਾ ਤੇ ਬਾਅਦ ਵਿੱਚ ਪਹੁੰਚ ਗਏ ਸਾਰੇ ਅਸੀਂ।
ਅੱਛਾ, ਬਾਅਦ ਦੇ ਵਿੱਚ ਪਹੁੰਚੇ ਆ। ਤੇ ਇਹ ਇੱਕ ਚੀਜ਼ ਹੋਰ ਸਪਸ਼ਟ ਕਰਨਾ ਚਾਹੋਗੇ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਪੱਤਰਕਾਰ ਆਪਣੇ ਆਪ ਨੂੰ ਦੱਸਦੇ ਆ, ਪਰ ਉਹਨਾਂ ਦੇ ਨਾਲ ਜਿਹੜੀ ਗੱਲ ਕੀਤੀ ਗਈ ਉਸ ਵੇਲੇ ਉਹਨਾਂ ਨੇ ਦੱਸਿਆ, ਇਹੀ ਗੱਲ ਦੱਸੀ ਗਈ ਆ ਵੀ ਉਹ ਜਿਹੜੇ ਇੱਕ ਆਮ ਘਰਾਂ ਦੇ ਜਿਹੜੇ ਲੜਕੇ ਆ, ਕੋਈ ਪੱਤਰਕਾਰ ਭਾਈਚਾਰੇ ਨਾਲ, ਕੋਈ ਪੱਤਰਕਾਰਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਉਹਨਾਂ ਦੇ ਨਾਲ। ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਆ?
ਉਹਨਾਂ ਦੇ ਜੀ, ਉਹਨਾਂ ਦਾ ਹੁਣ ਆਪਣਾ ਦੇਖੋ ਜੀ, ਉਹਨਾਂ ਦੇ ਅਲੱਗ-ਅਲੱਗ ਥਾਣਿਆਂ ਦੇ ਵਿੱਚ ਕੇਸ ਚੱਲਣ ਡਏ ਆ।
ਅੱਛਾ ਜੀ।
ਕੋਈ ਚਿੱਟਾ ਵੇਚਦਾ ਤੇ ਕੋਈ ਨਸ਼ਾ ਆਪ ਖੁਦ ਵੀ ਕਰਦੇ ਆ।
ਹੁਣ ਮੈਨੂੰ ਨਹੀਂ ਉਹਨਾਂ ਦਾ ਪਤਾ ਕਿ ਉਹ ਕੀ ਕਰਦੇ ਕੀ ਪਏ ਆ। ਤੇ ਸਾਡੇ ਤੇ ਜਿਹੜੇ ਐਲੀਗੇਸ਼ਨ ਲੱਗਦੇ ਪਏ ਆ, ਇਹ ਤਾਂ ਫਿਰ ਜਾਣ ਬੁੱਝ ਕੇ ਆ। ਮੈਨੂੰ ਤਾਂ ਇਹਨਾਂ ਮੈਂ ਤਾਂ ਜਾਣਦਾ ਵੀ ਨਹੀਂ, ਜਾਂ ਤਾਂ ਸਾਡੀ ਆਪਸ ਵਿੱਚ ਰੰਜਿਸ਼ ਹੋਵੇ।
ਜੀ।
ਮੈਂ ਪਹਿਲੀ ਵਾਰੀ ਉਹਨਾਂ ਨੂੰ ਦੇਖਿਆ ਜੀ ਅੱਜ।
ਤੇ ਇਹ ਜਿਹੜਾ ਮਾਮਲਾ ਤੁਸੀਂ ਆਪਣੇ ਮਾਲਕਾਂ ਦੀ ਨੌਲੇਜ ਦੇ ਵਿੱਚ ਲਿਆਂਦਾ ਜੀ ਇਹ ਵਾਲਾ?
ਹਾਂਜੀ, ਦੱਸ ਦਿੱਤਾ ਮਾਲਕਾਂ ਨੂੰ ਅੱਜ।
ਜਿੱਦਾਂ ਕਿ ਭਾਜੀ ਉਹਨਾਂ ਵੱਲੋਂ ਕਿਹਾ ਗਿਆ ਕਿ ਵੀਡੀਓ ਵੀ ਬਣਾਈ ਗਈ ਹੈ ਤੇ ਸਾਡਾ ਫੋਨ ਤੋੜ ਦਿੱਤਾ ਗਿਆ ਵਾ।
ਨਹੀਂ, ਇੱਦਾਂ ਦੀ ਤਾਂ ਕੋਈ ਵੀਡੀਓ ਹੈ ਨਹੀਂ ਗੀ ਜੀ।
ਨਹੀਂ, ਜਿੱਦਾਂ ਕਹਿੰਦੇ ਉਹ ਕਹਿੰਦੇ ਸਾਡੇ ਕੋਲ ਪ੍ਰੂਫ ਸੀਗਾ ਵੀਡੀਓ ਦਾ, ਗੈਸ ਕੱਢਣ ਦਾ, ਤੇ ਉਹਨਾਂ ਨੇ ਮਤਲਬ ਕਿ ਜਦੋਂ ਫੜਿਆ ਗਿਆ ਤਾਂ ਉਹਨਾਂ ਨੇ ਫੋਨ ਤੋੜ ਦਿੱਤਾ ਉਹਨਾਂ ਦਾ।
ਇਹ ਜੋ ਸਾਰਾ ਫੋਨ ਦਾ ਤਾਂ ਮੈਨੂੰ ਪਤਾ ਨਹੀਂ, ਉਹ ਤਾਂ ਪਬਲਿਕ ਨੇ ਮਤਲਬ ਇਹਨਾਂ ਤੋਂ ਲੁੱਟ ਖੋਹ ਜਦੋਂ ਕਰਦੇ ਸੀਗੇ ਇਹ, ਉਦੋਂ ਬਚਾਉਂਦੇ ਬਚਾਉਂਦੇ ਨਾਲ ਟੁੱਟ ਗਿਆ ਹੁਣ, ਇਹਦੇ ਬਾਰੇ ਮੈਨੂੰ ਨਹੀਂ ਪਤਾ।
ਅੱਛਾ ਜੀ। ਠੀਕ ਹੈ।
ਤੇ ਹੁਣ ਜਿਹੜੀ ਤੁਸੀਂ ਦੱਸ ਰਹੇ ਹੋ 2900 ਕੁਛ ਰੁਪਏ ਦੀ ਜਿਹੜੀ ਆ ਸਿਲੰਡਰ ਵੀ ਖੋਇਆ, ਕੰਪਲੇਂਟ ਵੀ ਜਿਹੜੀ ਦਰਜ ਦਿੱਤੀ, ਕੈਸ਼ ਵੀ ਖੋਇਆ, ਇਹਦੇ ਸੰਬੰਧੀ ਕੋਈ ਥਾਣੇ ਵਗੈਰਾ ਦੇ ਵਿੱਚ ਐਪਲੀਕੇਸ਼ਨ ਪਾਈ ਹੈ ਤੁਹਾਡੇ ਵੱਲੋਂ?
ਹਾਂਜੀ, ਦਿੱਤੀ ਹੈ ਜੀ।
ਤੇ ਪੁਲਿਸ ਦੇ ਵੱਲੋਂ ਕੀ ਤੁਹਾਡਾ ਪੱਖ ਰੱਖ ਲਿਆ ਤੁਸੀਂ?
ਉਹ ਤਾਂ
ਕੰਪਲੇਂਟ ਉਹਨਾਂ ਨੇ ਦਰਜ ਕਰ ਲਈ ਆ?
ਪੁੱਛਗਿੱਛ ਦੀ ਕਾਰਵਾਈ ਕਹਿੰਦੇ ਕਰਾਂਗੇ ਅਸੀਂ।
ਅੱਛਾ ਜੀ।
ਅਸੀਂ ਥਾਣਾ ਡਿਵੀਜ਼ਨ ਜਿਹੜੀ ਹੈਗੀ ਆ 7 ਨੰਬਰ 'ਚ ਅਸੀਂ ਦੇ ਦਿੱਤਾ।
ਅੱਛਾ।
ਉਹਨਾਂ ਦੀ ਨੌਲੇਜ 'ਚ ਗੱਲ ਆ।
ਉਹਨਾਂ ਦੀ ਨੌਲੇਜ ਵਿੱਚ ਗੱਲ ਲੈ ਕੇ ਆਂਦੀ ਆ।
ਠੀਕ ਹੈ ਜੀ, ਡਿਵੀਜ਼ਨ ਨੰਬਰ 7?
ਹਾਂਜੀ।
ਠੀਕ ਹੈ ਜੀ। ਤਾਂ ਮੌਕੇ ਤੇ ਕੋਈ ਉਸ ਵੇਲੇ ਜਦੋਂ ਇਹ ਵਾਕਿਆ ਹੋਇਆ, ਕੋਈ ਪੁਲਿਸ ਅਧਿਕਾਰੀ ਮੌਕੇ ਤੇ ਗਿਆ ਸੀ ਕਿ ਨਹੀਂ?
ਗਏ ਸੀ, 7 ਨੰਬਰ ਵਾਲੇ ਆਏ ਸੀ।
ਠੀਕ ਹੈ ਜੀ।
ਉਹ ਵੀ ਲੈ ਕੇ ਥਾਣੇ ਨੂੰ।